ਵੀ ਤੁਸੀਂ ਵੀ ਆਪਣੇ ਤੌਰ ਤੇ ਜਿੱਥੇ ਜਿੱਥੇ ਤੁਹਾਡੇ ਕੋਲ ਹੋ ਸਕਦਾ ਆਪਾਂ ਕਰੀਏ, ਕਿਉਂਕਿ ਫਗਵਾੜਾ ਪੂਰਨ ਤੌਰ ਤੇ, ਲੁਧਿਆਣਾ, ਸੰਗਰੂਰ, ਬਠਿੰਡਾ, ਫਿਰੋਜ਼ਪੁਰ, ਜਿਹੜਾ ਫਾਜ਼ਿਲਕਾ ਆ, ਅਬੋਹਰ ਤੋਂ ਮੈਸੇਜ ਆਇਆ, ਸਾਰੇ ਬੰਦੇ ਕਹਿੰਦੇ ਵੀ ਭਾਈ ਤੁਹਾਡੀ ਕਾਲ ਤੋਂ ਬਾਅਦ ਅਸੀਂ ਪੂਰਨ ਤੌਰ ਤੇ ਜਿੰਨਾ ਹੋ ਸਕੇ ਬੰਦ ਕਰਾਂਗੇ।
ਬੰਦਾ ਤਾਂ ਉੱਥੇ ਮੌਕੇ ਤੇ ਫੜ ਲਿਆ। ਪਰ ਮੈਂ ਜਿਹੜੀ ਗੱਲ ਇੱਥੇ ਬੈਠ ਕੇ ਵੀ ਗੱਲ ਹੋਈ ਆ ਕਿ ਬਾਰ-ਬਾਰ ਬਾਰ-ਬਾਰ ਜਿੱਦਾਂ ਦੱਸਿਆ ਕਿ ਪੱਚੀ ਤਰੀਕ ਨੂੰ ਜਿਹੜੀ ਘਟਨਾ ਹੋਈ ਆ, ਜਦੋਂ ਕੇਜਰੀਵਾਲ ਦਫ਼ਤਰ ਚੌਂਕ ਦੇ ਵਿੱਚ ਵੀ
ਜਾਣੀ ਕਹਿਣ ਦਾ ਵਾ ਪਾਰਟਿਕੂਲਰ ਪੰਜਾਬ ਬੰਦ ਦੀ ਇੱਕ ਕਿਸਮ ਦੀ ਗੱਲ।
ਸਾਰਿਆਂ ਨੂੰ, ਮਤਲਬ ਸਾਰਿਆਂ ਨੂੰ, ਹਾਂਜੀ ਹਾਂਜੀ, ਉਹਦਾ ਪੂਰਾ ਸਮਰਥਨ ਕਰਾਂਗੇ।
ਘਟਨਾ ਲੱਗੀ ਪਰ ਮੈਂ ਇਹੀ ਚੀਜ਼ ਕਹਿਣਾ ਚਾਹੁੰਦਾ ਕਿ ਕੱਲ ਡਾਕਟਰ ਭੀਮ ਰਾਓ ਅੰਬੇਦਕਰ ਬਾਬਾ ਸਾਹਿਬ ਦਾ ਸੰਵਿਧਾਨ ਜਨਮ ਦਿਵਸ ਸੀਗਾ, ਔਰ ਉਹਦੇ ਵਿੱਚ ਹੀ ਇੱਕ ਦਿਨ ਚੁਣਿਆ ਗਿਆ ਕਿ ਦਿਨ ਚੁਣਾਂਗੇ ਔਰ ਦੰਗੇ ਹੋਣਗੇ ਔਰ ਬਹੁਤ ਜ਼ਿਆਦਾ ਮਾਹੌਲ ਖਰਾਬ ਹੋਊਗਾ, ਇਹੀ ਚੀਜ਼ ਉਹ ਚਾਹੁੰਦੇ ਆ।
ਅਤੇ ਜਿੱਥੇ ਗੁਰੂ ਰਵਿਦਾਸ ਟਾਈਗਰ ਫੋਰਸ ਸਾਥੀ ਆ, ਜਿੱਥੇ ਸਮੁੱਚੇ ਵਾਲਮੀਕ ਸਮਾਜ ਦੇ ਬਾਬਾ ਸਾਹਿਬ ਨੂੰ ਮੰਨਣ ਵਾਲੇ ਅਤੇ ਸਾਡੇ ਹੋਰ ਸਾਥੀ ਆ, ਉਹਨਾਂ ਨੂੰ ਕਿਹਾ ਵੀ ਤੁਸੀਂ ਵੀ ਇਸ ਦਾ ਹਿੱਸਾ ਬਣੋ, ਕਿਉਂਕਿ ਬਾਬਾ ਸਾਹਿਬ ਅੰਬੇਦਕਰ ਇਕੱਲੇ ਜਲੰਧਰ 'ਚ ਨਹੀਂ, ਪੂਰੇ ਪੰਜਾਬ 'ਚ ਹਰ ਕਸਬੇ 'ਚ ਸਾਰੀ ਪ੍ਰਤਿਮਾ ਆ। ਪਰ ਇਹੋ ਜਿਹੇ ਸ਼ਰਾਰਤੀ ਅਨਸਰ, ਫਿਰ ਗੱਲ ਉਹੀ ਆ ਜਾਂਦੀ ਆ ਵੀ ਸਮੁੱਚੇ ਹੱਥ ਕਦੀ ਵੀ
ਅਸੀਂ ਇਹ ਬਿਲਕੁਲ ਚੀਜ਼ ਨਹੀਂ ਚਾਹੁੰਦੇ।
ਤੇ ਜਿਹੜੀ ਇਹ ਬੰਦ ਦੀ ਕਾਲ ਦਿੱਤੀ ਗਈ, ਕਿੰਨਾ ਕਿੰਨਾ ਇਲਾਕਿਆਂ ਦੇ ਵਿੱਚ ਜਿਹੜਾ ਕੱਲ ਬੰਦ
ਅਸੀਂ ਕਿਸੇ ਧਰਮ ਦੀ ਬੇਅਦਬੀ ਨਹੀਂ ਕੀਤੀ, ਪਰ ਸਾਡੇ ਧਰਮਾਂ ਦੀ ਜਦੋਂ ਵੀ ਕੋਈ ਸ਼ੋਭਾ ਯਾਤਰਾ, ਨਗਰ ਕੀਰਤਨ ਆਉਂਦਾ ਹੈ, ਕੋਈ ਲਾਗੇ ਆਉਂਦਾ, ਭਗਵਾਨ ਪਿੱਛੇ ਜੇ ਭਗਵਾਨ ਵਾਲਮੀਕ ਮਹਾਰਾਜ ਜਦੋਂ ਸਾਡੀ ਸ਼ੋਭਾ ਯਾਤਰਾ ਸੀਗੀ ਉਦੋਂ ਵੀ ਘਟਨਾ ਵਾਪਰੀ ਫਲੈਕਸਾਂ ਦਾ, ਹੋਰ ਕਿਸੇ ਘਟਨਾ ਵਾਪਰੀ।
ਪ੍ਰੋਪਰ ਬੰਦ ਹੋਊਗਾ, ਕਿਉਂਕਿ ਜਿੰਨੀਆਂ ਸਭਾ ਸੁਸਾਇਟੀਆਂ, ਜਿੰਨੀਆਂ ਐਸੋਸੀਏਸ਼ਨ ਆ, ਸਾਰਿਆਂ ਨੂੰ ਅਸੀਂ ਫੋਨ ਵੀ ਕਰਦੇ ਹਾਂ ਔਰ ਸਾਰਿਆਂ ਨਾਲ ਬੈਠ ਕੇ ਸਵੇਰ ਤੋਂ ਮੀਟਿੰਗਾਂ ਚੱਲਦੀਆਂ ਪਈਆਂ।
ਹੁਣ ਗੁਰੂ ਰਵਿਦਾਸ ਮਹਾਰਾਜ ਦੀ ਸ਼ੋਭਾ ਯਾਤਰਾ ਆਉਣ ਲੱਗੀ ਆ ਤੇ ਬਾਬਾ ਸਾਹਿਬ ਦਾ ਸਟੈਚੂ ਆ।
ਕਿਉਂਕਿ ਪ੍ਰਸ਼ਾਸਨ ਵੀ ਇੱਥੇ ਮੌਜੂਦ ਹੈ, ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ ਇਸ ਨੂੰ ਲੈ ਕੇ?
ਤੇ ਪਰ ਜਿਹੜੇ ਬੰਦੇ ਆ ਜਾਣਬੁੱਝ ਕੇ, ਪਰ ਉਹ ਬੰਦੇ ਦੀ ਇੱਕ ਚੀਜ਼ ਦੀ ਵੀਡੀਓ ਜ਼ਰੂਰ ਦੇਖਿਓ, ਬੰਦੇ ਕਹਿੰਦੇ ਵੀ ਮੈਂਟਲੀ ਤੌਰ ਤੇ ਅਪਸੈਟ ਆ, ਪਰ ਜਦੋਂ ਕੋਈ ਇੱਕ ਬੰਦਾ ਨੂੰ ਥੱਪੜ ਮਾਰ ਰਿਹਾ ਸੀਗਾ ਤੇ ਉਹ ਬਾਰ-ਬਾਰ ਕਹਿ ਰਿਹਾ ਸੀ, ਓਏ ਚੈਲੰਜ ਕਰ ਰਿਹਾ ਬੰਦੇ ਨੂੰ ਵੀ ਮੈਨੂੰ ਹੱਥ ਨਾ ਲਾਈ।
ਦੇਖੋ, ਪ੍ਰਸ਼ਾਸਨ ਇੱਥੇ ਆ ਖੜਾ ਦੇਖਿਆ ਮੈਂ, ਪਰ ਪ੍ਰਸ਼ਾਸਨ ਆਪਾਂ ਆਪਾਂ ਤਾਂ ਸਿੱਧਾ ਹੁਣ ਤੁਹਾਡੇ ਨਾਲ ਗੱਲ ਕੀਤੀ ਹੈ ਮੀਟਿੰਗ ਕਰਕੇ, ਸੰਤ ਸਮਾਜ ਬੈਠਾ, ਸੰਤ ਸਮਾਜ ਦੀ ਅਗਵਾਈ ਹੇਠ ਜਿਹੜੀ ਇਹ ਗੱਲ ਹੋਈ ਆ ਕਿ ਕੱਲ ਜਲੰਧਰ ਪ੍ਰੋਪਰ ਬੰਦ ਹੋਊਗਾ।
ਸੋ ਉਸ ਤੋਂ ਬਾਅਦ ਲੱਗਦਾ ਵੀ ਬੰਦਾ ਕੋਈ ਮੈਂਟਲੀ ਨਹੀਂ, ਪੂਰਾ ਪ੍ਰਿਪੇਅਰ ਆ, ਵੀ ਕਿਸੇ ਨੇ ਵੱਡੇ ਤੌਰ ਤੇ ਜਿਹੜਾ ਨੂੰ ਭੇਜਿਆ ਤਾਂ ਜੋ ਪੰਜਾਬ ਦਾ ਮਾਹੌਲ ਖਰਾਬ ਹੋ ਸਕੇ।
ਜੇ ਫਿਰ ਵੀ ਸਰਕਾਰ ਨੇ ਅੱਗੇ ਜਿਹੜੇ ਬੰਦੇ ਉਹਦੇ ਪਿੱਛੇ ਜਿਹੜੇ ਬੰਦੇ ਹੈਗੇ ਜਿਨ੍ਹਾਂ ਨੇ ਇਹ ਕਰਵਾਇਆ ਵਾ, ਕਿਉਂਕਿ ਇਕੱਲੇ ਵਿਅਕਤੀ ਦਾ ਕੰਮ ਨਹੀਂ ਹੈ, ਤੇ ਜਿਹੜੇ ਪਿੱਛੇ ਬੰਦੇ ਹੈਗੇ ਆ ਉਹ ਸਾਹਮਣੇ ਆਉਣ ਤੇ ਨਾ ਆ।
ਸੋ ਸਾਰੇ ਸਮੁੱਚਾ ਸਮਾਜ ਵੀ ਇਸ ਦਾ ਰੋਸ ਪ੍ਰਗਟ ਕਰਦਾ। ਮੈਂ ਸਾਰੇ ਜਿਹੜੀਆਂ ਪ੍ਰਧਾਨ ਦੇ ਐਸੋਸੀਏਸ਼ਨ ਮਾਰਕੀਟ ਆ, ਜਿਨ੍ਹਾਂ ਨੇ ਸਮਰਥਨ ਦਿੱਤਾ ਅੱਜ, ਸੋ ਇੱਥੇ ਮੀਟਿੰਗ 'ਚ ਪਹੁੰਚੇ ਸੀ, ਉਹਨਾਂ ਸਾਰਾ ਧੰਨਵਾਦ ਕਰਦਾ।
ਸਮਝਦੇ ਹੋ ਕਿ ਨੈਗਲੀਜੈਂਸੀ ਹੈ ਕਿ ਇੱਕ ਧਾਰਮਿਕ ਸਥਾਨ ਆ, ਉੱਥੇ ਇਦਾਂ ਵਾਕਿਆ ਹੋਣਾ, ਕਿਉਂਕਿ ਪੁਲਿਸ ਉੱਥੇ ਹਰ ਵੇਲੇ ਹੁੰਦੀ ਹੈ,
ਅਤੇ ਕੱਲ੍ਹ ਨੂੰ ਜਿਹੜਾ ਆਪਣੇ ਸਾਰੇ ਇਕੱਠੇ ਹੋ ਗਏ, ਇਹੀ ਮੰਗ ਸਾਰਿਆਂ ਦੀ ਇਹ ਆ ਵੀ
ਹਰ ਟਾਈਮ
ਤੇ ਘਟਨਾ
ਜਿਹੜੀ ਧਾਰਾ ਜ਼ਰੂਰ ਉਹਨਾਂ ਨੇ
ਹਰ ਟਾਈਮ
ਜਿਹੜੀ ਇੰਨੀ ਵੱਡੀ ਵਾਪਰ ਗਈ ਉੱਥੇ।
ਲਾਈ ਆ ਦੰਗੇ ਭੜਕਾਉਣ ਦੀ ਇੱਕ ਸੌ ਤਰਵੰਜਾ ਜਿਹੜੀ, ਪਰ ਆਪਾਂ ਕਹਿੰਦੇ ਐਨ ਐਸ ਏ ਧਾਰਾ ਜਿਹੜੀ ਉੱਤੇ ਜਿਹੜੀ ਲਾਗੂ ਗੱਲ ਲੱਗਣੀ ਚਾਹੀਦੀ ਹੈ।
ਅਸੀਂ ਵੀ ਹਰ ਟਾਈਮ ਹੁੰਦੀ ਸਿਕਿਉਰਿਟੀ ਲੱਗੀ ਹੁੰਦੀ ਹੈ। ਫਿਰ ਵੀ ਦੇਖੋ ਕਿੱਡੀ ਨਖਿੱਧ ਗੱਲ ਆ ਕਿ ਜਿਹਨੂੰ ਪੂਰਾ ਭਾਰਤ, ਪੂਰਾ ਦੇਸ਼ ਪੂਜਦਾ ਵਾ,
ਅੱਜ ਡੀਜੀਪੀ ਸਾਹਿਬ ਨੂੰ ਜਾਂ ਹੋਰ ਵੀ ਸਾਰੀ ਵੀਡੀਓ ਪਾ ਕਵਾਂਗੇ।
ਠੀਕ ਠੀਕ
ਉਹਦੀ
ਹਾਂਜੀ, ਐਨਐਸਏ ਦੀ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ।
ਪ੍ਰਤਿਮਾ ਨੂੰ।
ਤਾਂ।
ਜੈ।